ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸੋ ਹੁਣ ਚਾਰ ਲਾਵਾਂ ਦਾ ਜਾਪ ਪ੍ਰਾਰੰਭ ਹੋਵੇਗਾ। ਹਰ ਲਾਂਵ ਤੋਂ ਬਾਅਦ ਸਾਰੇ ਜੋੜਿਆਂ ਨੇ ਖੜੇ ਹੋ ਜਾਣਾ, ਸਤਿਗੁਰਾਂ ਦੇ ਚਰਨਾਂ 'ਚ ਮੱਥਾ ਟੇਕ ਕੇ ਪਰਿਕਰਮਾ ਕਰਨੀ ਹੈ। ਜਿੱਧਰਲੇ ਪਾਸੇ ਅਸੀਂ ਬੈਠ ਕੇ ਕੀਰਤਨ ਕਰ ਰਹੇ ਹਾਂ, ਇੱਧਰਲੇ ਪਾਸੇ ਦੀ ਜਾਣਾ ਹੈ, ਦੂਸਰੇ ਪਾਸੇ ਦੀ ਜਾ ਕੇ ਆਪੋ ਆਪਣੀ ਜਗ੍ਹਾ ਤੇ ਫਿਰ ਆ ਕੇ ਇਸੇ ਤਰ੍ਹਾਂ ਹੀ ਬੈਠ ਜਾਣਾ ਸਾਰਿਆਂ ਨੇ। ਇਹ ਬੇਨਤੀ ਪ੍ਰਵਾਨ ਕਰਨੀ। ਪਰਿਕਰਮਾ ਹੌਲੀ ਹੌਲੀ ਕਰਨੀ ਹੈ ਕਿ ਬਹੁਤੀ ਕਾਹਲੀ ਕਰਨ ਦੀ ਲੋੜ ਨਹੀਂ, ਨਾਲ ਦੀ ਨਾਲ ਕੀਰਤਨ ਹੋਵੇਗਾ। ਸੋ ਹੁਣ ਪਹਿਲੀ ਲਾਂਵ ਦਾ ਜਾਪ ਹੋਵੇਗਾ। ਜਿਸ ਸਮੇਂ ਬਾਬਾ ਜੀ ਪਹਿਲੀ ਲਾਂਵ ਦਾ ਜਾਪ ਕਰਕੇ ਸਮਾਪਤੀ ਕਰ ਦੇਣ, ਉਸ ਸਮੇਂ ਸੀਸ ਝੁਕਾ ਕੇ ਖੜੇ ਹੋ ਕੇ ਪਰਿਕਰਮਾ ਸ਼ੁਰੂ ਕਰਨੀ ਹੈ। ਜਿੱਧਰਲੇ ਪਾਸੇ ਅਸੀਂ ਬੈਠ ਕੇ ਕੀਰਤਨ ਕਰ ਰਹੇ ਹਾਂ, ਇੱਧਰਲੇ ਪਾਸੇ ਤੇ ਜਾਣਾ ਹੈ ਤੇ ਦੂਸਰੇ ਪਾਸੇ ਜਾ ਕੇ ਆਪੋ ਆਪਣੀ ਜਗ੍ਹਾ ਤੇ ਫਿਰ ਇਸੇ ਤਰ੍ਹਾਂ ਬੈਠ ਜਾਣਾ। ਬੇਨਤੀ ਪ੍ਰਵਾਨ ਕਰੋ ਜੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਪਹਿਲੇ ਨਾਮ ਤੇ ਦਿੱਤਾ ਇਹ ਉਪਦੇਸ਼, ਵਾਲਮੀਕ ਭਗਵਾਨ ਨੂੰ ਰੱਖਣਾ ਯਾਦ ਹਮੇਸ਼। ਜਿਸ ਨੇ ਸਾਜੀ ਪ੍ਰਿਥਵੀ ਸਾਜਿਆ ਕੁੱਲ ਜਹਾਨ, ਜਿਸ ਨੇ ਹੈ ਖਲਿਆਰਿਆ ਤਮਾਮ ਅਸਮਾਨ। ਪ੍ਰਗਟ ਕਰਕੇ ਜਗ ਤੇ ਲੱਖ 84 ਜੂਨ, ਭਾਗ ਲਿਖੇ ਹਰ ਜੀਵ ਦੇ ਜੁਦਾ ਜੁਦਾ ਮਜਨੂਨ। ਲਿਖਿਆ ਜੋ ਸੰਜੋਗ ਸੀ ਗੁਰੂ ਵਾਲਮੀਕ ਭਗਵਾਨ, ਜੁਗਾਂ ਜੁਗਾਂ ਦੇ ਵਿਛੜੇ ਮਿਲ ਗਏ ਸੱਜਣ ਆਣ। ਆਦਿ ਕਵੀ ਭਗਵਾਨ ਦੀ ਕੰਨੀ ਪਈ ਸਰੋਤ, ਪਰਮੇਸ਼ਰ ਨੇ ਕੀਤੀਆਂ ਦੋ ਜਿੰਦਾ ਇੱਕ ਜੋਤ। ਪੂਰਨ ਪਹਿਲੇ ਨਾਮ ਤੇ ਗਿਆਨਨਾਥ ਜਗਦੀਸ਼, ਜੁਗ ਜੁਗ ਜੀਵਨ ਜੋੜੀਆ ਬਖਸ਼ੀ ਗੁਰ ਆਸੀਸ। ਪੂਰਨ ਪਹਿਲੀ ਨਾਮ ਤੇ ਗਿਆਨਨਾਥ ਜਗਦੀਸ਼, ਜੁਗ ਜੁਗ ਜੀਵਨ ਜੋੜੀਆ ਬਖਸ਼ੀ ਗੁਰ ਆਸੀਸ।
ਸਤਿਗੁਰ ਪਹਿਲੀ ਨਾਮ ਤੇ ਦਿੱਤਾ ਏ ਉਪਦੇਸ਼, ਵਾਲਮੀਕੀ ਭਗਵਾਨ ਨੂੰ ਰੱਖਣਾ ਯਾਦ ਹਮੇਸ਼। ਜਿਸ ਨੇ ਸਾਜੀ ਪ੍ਰਿਥਵੀ ਸਾਜਿਆ ਕੁੱਲ ਜਹਾਨ, ਜਿਸ ਨੇ ਚਲ ਹਾਰਿਆ ਤੁਮਾਰੋ ਬਿਨ ਅਸਨਾਨ ਪ੍ਰਗਟ ਕਰਕੇ ਜਗ ਤੇ ਲੱਖ 84 ਜੂਨ ਭਾਗ ਲਿਖੇ ਹਰ ਜੀਵ ਦੇ ਜੁਗਾ ਜੁਗਾ ਮਜਨੂਨ। ਲਿਖਿਆ ਜੋ ਸੰਜੋਗ ਸੀ ਵਾਲਮੀਕ ਮਹਾਰਾਜ। ਜੁਗਾਂ ਜੁਗਾਂ ਦੇ ਵਿਛੜੇ ਮਿਲ ਗਏ ਸੱਜਣ ਆਜ। ਆਦਿ ਕਬੀ ਭਗਵਾਨ ਦੇ ਪਈ ਸਰੋਤ। ਪਰਮੇਸ਼ਰ ਨੇ ਕੀਤੀਆਂ ਦੋ ਜੁਗਾਂ ਇੱਕ ਜੋਤ। ਪੂਰਨ ਪਹਿਲੀ ਨਾਮ ਤੇ ਗਿਆਨ ਨਾਥ ਜਗਦੀਸ਼। ਜੁਗ ਜੁਗ ਜੀਵਨ ਜੋੜੀਆਂ ਬਖਸ਼ੀ ਗੁਰਾਂ ਅਸੀਸ। ਜੁਗ ਜੁਗ ਜੀਵਨ ਜੋੜੀਆਂ ਬਖਸ਼ੀ ਗੁਰਾਂ ਅਸੀਸ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਅਕਾਲ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸਤਿਗੁਰੂ ਦੂਜੀ ਨਾਮ ਤੇ ਦਿੱਤਾ ਵਰਦਾਨ, ਰਾਖਾ ਹੋਏ ਹਰ ਜੀਵ ਦਾ ਵਾਲਮੀਕ ਭਗਵਾਨ। ਕਰਤੇ ਹੱਥ ਵਡਿਆਈਆਂ ਸੰਜੋਗਾਂ ਦਾ ਖੇਲ, ਜਨਮ ਜਨਮ ਦੇ ਵਿਛੜੇ ਸਤਿਗੁਰ ਦਿੱਤੇ ਮੇਲ। ਪਰੀਆਂ ਮੰਗਲ ਖੁਸ਼ੀ ਦੇ ਅਰਸ਼ੋਂ ਲੱਗੀਆਂ ਗਾਉਣ, ਦੇਵਪੁਰੀ ਚੋਂ ਦੇਵਤੇ ਲੱਗੇ ਫੁੱਲ ਵਰਸਾਉਣ। ਕਣ ਕਣ ਮੌਲਿਆ ਧਰਤ ਦਾ ਕਰਤੇ ਦਾ ਪ੍ਰਤਾਪ, ਸਿਰਜਣਹਾਰੇ ਸ੍ਰਿਸ਼ਟੀ ਧਰਤ ਜਾਤ। ਵਾਲਮੀਕ ਭਗਵਾਨ ਜੀ ਅਜਰ ਅਮਰ ਅਵਤਾਰ, ਅੰਬਰੋਂ ਦੇਣ ਅਸੀਸਾਂ ਜੀਵੇ ਭਗਤਾ ਨਾਰ। ਪੂਰਨ ਪਰਮਾਨੰਦ ਜੀ ਗਿਆਨਨਾਥ ਮਹਾਰਾਜ, ਬਖਸ਼ਿਸ਼ ਦੂਜੀ ਨਾਮ ਤੇ ਗੁਰੂ ਗਰੀਬ ਨਵਾਜ। ਪੂਰਨ ਪਰਮਾਨੰਦ ਜੀ ਗਿਆਨਨਾਥ ਮਹਾਰਾਜ, ਬਖਸ਼ਿਸ਼ ਦੂਜੀ ਨਾਮ ਤੇ ਸਤਿਗੁਰ ਗੁਰੂ ਅਸੀਸ।
ਸਤਿਗੁਰ ਦੂਜੀ ਨਾਮ ਤੇ, ਸਤਿਗੁਰ ਦੂਜੀ ਨਾਮ ਤੇ ਦਿੱਤਾ ਇਉ ਵਰਦਾਨ, ਦਿੱਤਾ ਇਉ ਵਰਦਾਨ। ਰਾਖਾ ਹੋਏ ਹਰ ਜੀਵ ਦਾ ਵਾਲਮੀਕ ਭਗਵਾਨ।
ਕਰਤੇ ਹੱਥ ਵਡਿਆਈਆਂ, ਸੰਜੋਗਾਂ ਦਾ ਖੇਲ। ਜਨਮ ਜਨਮ ਦੇ ਵਿਛੜੇ, ਸਤਿਗੁਰ ਦਿੱਤੇ ਮੇਲ। ਪਰੀਆਂ ਮੰਗਲ ਖੁਸ਼ੀ ਦੇ, ਅਰਸ਼ੋਂ ਲੱਗੀਆਂ ਗਾਉਣ। ਦੇਵਪੁਰੀ ਚੋਂ ਦੇਵਤੇ ਲੱਗੇ ਫੁੱਲ ਬਰਸਾਉਣ। ਕਣ ਕਣ ਰੌਲਿਆ ਧਰਤ ਦਾ, ਕਰਤੇ ਦਾ ਪ੍ਰਕਾਸ਼। ਸਿਰਜਣਹਾਰ ਪ੍ਰਭੂ ਦਾ, ਸ੍ਰਿਸ਼ਟੀ ਕਰਦੀ ਦਾਤ। ਵਾਲਮੀਕ ਭਗਵਾਨ ਜੀ, ਅਜਰ ਅਮਰ ਅਵਤਾਰ। ਅੰਬਰੋਂ ਦੇਣ ਅਸੀਸਾਂ, ਜੀਵੇ ਘਰ ਕਾ ਨਾਰ। ਪੂਰਨ ਪਰਮਾਨੰਦ ਜੀ, ਗਿਆਨਨਾਥ ਮਹਾਰਾਜ, ਬਖਸ਼ਿਸ਼ ਰੋਜੀ ਲਾਭ ਤੇ ਗੁਰੂ ਗਰੀਬ ਨਿਵਾਜ, ਬਖਸ਼ਿਸ਼ ਰੋਜੀ ਲਾਭ ਤੇ, ਲਾਭ ਤੇ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ੍ਰੀ ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਤੀਜੀ ਲਾਵੇਂ ਬੋਲਿਆ ਸਤਿਗੁਰ ਪੁਰਖ ਸੁਜਾਨ। ਬੋਲ ਜਿਹਦੇ ਸੰਸਾਰ ਲਈ ਆਦਿ ਪੁਰਖ ਦਾ ਗਿਆਨ। ਸ਼ਬਦ ਉਚਾਰੇ ਸ਼ਹਿਨਸ਼ਾਹ ਸਤਿਗੁਰੂ ਗਹਿਰ ਗੰਭੀਰ। ਗ੍ਰਹਿਸਤੀ ਜੀਵਨ ਗੁਰਮੁਖੋ ਸੋਨੇ ਦੀ ਜੰਜੀਰ। ਕਮਲ ਫੁੱਲ ਦੇ ਵਾਂਗਰਾ ਰਹਿ ਕੇ ਪਾਣੀ ਵਿੱਚ, ਮਮਤਾ ਤੋਂ ਆਤਮਾ ਰੱਖਣੀ ਸਦਾ ਵਿੱਚ। ਦਇਆ ਧਰਮ ਦਾ ਮੂਲ ਹੈ, ਦਇਆ ਧਰਮ ਦਾ ਜਾਪ। ਜਿਸ ਦੇ ਹਿਰਦੇ ਦਇਆ ਹੈ, ਉੱਥੇ ਸਤਿਗੁਰੂ ਆਪ। ਵਾਲਮੀਕ ਭਗਵਾਨ ਜੀ ਕਰਕੇ ਖਤਮ ਵਿਜੋਗ। ਜਗਤ ਗੁਰੂ ਪਰਮੇਸ਼ਰਾ ਜੋੜੇ ਤੁਰ ਸੰਜੋਗ। ਤੀਜੀ ਲਾਵੇ ਸਤਿਗੁਰੂ ਗਿਆਨਨਾਥ ਮਹਾਰਾਜ, ਬਖਸ਼ੇ ਪੂਰਨ ਨਾਥ ਨੂੰ ਸੱਚੇ ਧਰਮ ਵਿਚਾਰ। ਤੀਜੀ ਲਾਵੇ ਸਤਿਗੁਰੂ ਗਿਆਨਨਾਥ ਅਵਤਾਰ, ਬਖਸ਼ੇ ਪੂਰਨ ਜਗ ਨੂੰ ਸੱਚੇ ਧਰਮ ਵਿਚਾਰ।
ਤੀਜੀ ਲਾਵੇ ਬੋਲੜਾ ਸਤਿਗੁਰ ਪੁਰਖ ਸੁਜਾਨ, ਬੋਲ ਦੇ ਸੰਸਾਰੀ ਆਦਿ ਪੁਰਖ ਦਾ ਗਿਆਨ। ਸ਼ਬਦ ਉਚਾਰੇ ਸ਼ਹਿਨਸ਼ਾਹ ਸਤਿਗੁਰੂ ਕੈ ਜਗੀਰ। ਜੀਵਨ ਗੁਰਮੁਖੋ ਸੋਨੇ ਦੀ ਕਮਲ ਫੁੱਲੇ ਵਾਂਗਰਾ ਤੇ ਪਾਣੀ ਵਿੱਚ। ਓ ਮਮਤਾ ਤੋਂ ਆਤਮਾ ਰਖਣੀ ਸਦਾ ਦਇਆ ਕਰਮ ਦਾ ਮੂਲ ਹੈ, ਦਇਆ ਕਰਮ ਦਾ ਜਾਤ, ਜਿਸ ਦੇ ਹਿਰਦੇ ਦਇਆ ਹੈ, ਉਥੇ ਸਤਿਗੁਰੂ ਆਪ। ਵਾਲਮੀਕ ਭਗਵਾਨ ਜੀ ਕਰਤੇ ਖਤਮ ਜੋਗ, ਜਗਤ ਗੁਰੂ ਪਰਮੇਸ਼ਰਾ ਜੋੜੇ ਤੁਧ ਸੰਜੋਗ। ਤੀਜੀ ਲਾਵੇ ਸਤਿਗੁਰੂ ਗਿਆਨ ਨਾਥ ਅਵਤਾਰ, ਬਖਸ਼ੇ ਪੂਰਨ ਜਗ ਨੂੰ ਸੁੱਚੇ ਧਰਮ ਵਿਚਾਰ, ਸੁੱਚੇ ਧਰਮ ਵਿਚਾਰ, ਸੁੱਚੇ ਧਰਮ ਵਿਚਾਰ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਚੌਥੀ ਲਾਵੇ ਸਤਿਗੁਰਾਂ ਬਖਸ਼ੀ ਜੀਵਨ ਸੇਧ।
ਸ਼ਬਦਾਂ ਅੰਦਰ ਰਹੇ ਸਦਾ, ਇਹੋ ਸਮਝਾਇਆ ਭੇਦ। ਕੱਲਾ ਹੋਠ ਨਹੀਂ ਹੱਸਦਾ ਜਦ ਹੱਸਣ ਤਾਂ ਦੋ, ਕੱਲਾ ਨੈਣ ਨਹੀਂ ਵਸਦਾ ਜਦ ਵਸਣ ਤਾਂ ਦੋ। ਦੋਹਾਂ ਦਿਲਾਂ ਦੀਆਂ ਧੜਕਣਾਂ ਹੋ ਜਾਵਣ ਜਦ ਇੱਕ, ਹਿਰਦੇ ਫਿਰ ਪਿਆਰ ਦੀ ਪੈਦਾ ਹੁੰਦੀ ਸਿੱਕ। ਬਖਸ਼ਿਸ਼ ਕਰਕੇ ਆਪਣੀ ਵਾਲਮੀਕ ਭਗਵਾਨ, ਬਖਸ਼ਣ ਭਰਤਾ ਨਾਰ ਨੂੰ ਪਿਆਰਾਂ ਦਾ ਵਰਦਾਨ। ਚੌਥੀ ਲਾਵੇ ਗਿਆਨਨਾਥ ਪੂਰਨ ਪੁਰਖ ਨਰੇਸ਼, ਬਖਸ਼ਿਆ ਇਹ ਸੰਸਾਰ ਨੂੰ ਜੀਵਨ ਦਾ ਸੰਦੇਸ਼। ਚੌਥੀ ਲਾਵੇ ਗਿਆਨਨਾਥ ਪੂਰਨ ਪੁਰਖ ਨਰੇਸ਼, ਬਖਸ਼ਿਆ ਇਹ ਸੰਸਾਰ ਨੂੰ ਜੀਵਨ ਦਾ ਸੰਦੇਸ਼।
ਚੌਥੀ ਲਾਵੇ ਸਤਿਗੁਰਾ, ਚੌਥੀ ਲਾਵੇ ਸਤਿਗੁਰਾ, ਜੀਵਨ ਬਖਸ਼ੀ ਸੇਧ, ਸ਼ਬਦਾਂ ਅੰਦਰ ਦਿਸ ਤੇਰਾ, ਇਉ ਸਮਝਾਇਆ ਭੇਦ। ਕੱਲਾ ਹੋਠ ਨਹੀਂ ਹੱਸਦਾ, ਜਦ ਹੱਸਣ ਤਾਂ ਦੋ, ਕੱਲਾ ਨੈਣ ਨਹੀਂ ਵਸਦਾ, ਜਦ ਵਸਣ ਤਾਂ ਦੋ। ਦੋਹਾਂ ਦਿਲਾਂ ਦੀਆਂ ਧੜਕਣਾਂ ਹੋ ਜਾਵਣ ਜਦ ਇੱਕ, ਹਿਰਦੇ ਫਿਰ ਪਿਆਰ ਦੀ ਪੈਦਾ ਹੁੰਦੀ ਸਿੱਕ। ਬਖਸ਼ਿਸ਼ ਕਰਕੇ ਆਪਣੀ ਵਾਲਮੀਕ ਭਗਵਾਨ, ਬਖਸ਼ਣ ਭਰਤਾ ਨਾਰ ਨੂੰ ਪਿਆਰ ਦਾ ਵਰਦਾਨ। ਪੂਰਨ ਪੁਰਖ ਨਰੇਸ਼, ਬਖਸ਼ ਸੰਸਾਰ ਨੂੰ ਜੀਵਨ ਦਾ ਸੰਦੇਸ਼, ਬਖਸ਼ਿਓ ਸੰਸਾਰ ਨੂੰ ਜੀਵਨ ਦਾ ਸੰਦੇਸ਼, ਜੀਵਨ ਦਾ ਸੰਦੇਸ਼, ਜੀਵਨ ਦਾ ਸੰਦੇਸ਼।